ਲਓ ਜੀ ਬਾਈ, ਜੱਗੇ ਦੇ ਨਾਨਕੇ ਆਏ ਆ। ਇੱਧਰ ਮਿਲੋ ਅੰਕਲ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਅੰਕਲ ਜੀ, ਕਿੱਧਰ ਪਹੁੰਚ ਗਏ?
ਇਹ ਟਾਇਲ ਲਾਉਣੀ ਹੈ ਜੀ ਕੋਠੀਆਂ ਸਾਰੀਆਂ।
ਸਹੁਰੇ ਪਿੰਡ ਪਹੁੰਚ ਗਏ।
ਹਾਂਜੀ, ਸਹੁਰੇ ਪਿੰਡ ਪਹੁੰਚ ਗਏ।
ਇਹ ਆਪਾਂ ਨੇ ਅੰਕਲ ਜਦ ਆਏ ਤੇ ਜਦ ਦਿਖਾਇਆ ਤਾਂ ਯਾਰ ਸੌਦਾ ਹੋਇਆ ਤਾਂ, ਅੱਜ ਤੁਹਾਨੂੰ ਦਿਖਾਉਂਦੇ ਵੀ ਅੱਜ ਬਾਈ ਪ੍ਰੋਜੈਕਟ ਕੰਮ ਬਹੁਤ ਹੋ ਗਿਆ, ਵੀ ਸਾਰਾ ਹੀ ਤਿਆਰ ਹੋ ਗਿਆ।
ਜਾਂ ਸੌਦਾ ਹੋਇਆ ਤਾਂ ਫਿਰ ਜਾ ਕੇ ਹੁਣ ਸਾਰੇ ਤਿਆਰ ਹੋ ਗਏ, ਦੁਕਾਨਾਂ ਦੋ ਹੋ ਗਈਆਂ ਜੀ ਇਹ ਚੌਂਕ 'ਚ।
ਦੋ ਦੁਕਾਨਾਂ ਹੋ ਗਈਆਂ, ਵੀ ਨਕਸ਼ਾ ਇੰਨਾ ਵਧੀਆ ਪਾਇਆ ਮਿਸਤਰੀ ਨੇ, ਹੈਰਾਨਗੀ ਦੀ ਗੱਲ ਆ ਘੱਟ ਜਗ੍ਹਾ 'ਚ।
ਤੇ ਹਾਂਜੀ, ਇੱਥੇ ਤੇ ਉਹ ਪਾਈਪਾਂ ਲੈਟਰਨ ਬਾਥਰੂਮ ਦੀਆਂ ਕੱਢਤੀਆਂ, ਅੰਦਰੋਂ ਹੀ ਆ ਗਈਆਂ ਪਾਈਪਾਂ ਸਾਰੀਆਂ ਹੀ।
ਹਾਈ ਵੀ ਦੇਖ ਲੈ, ਲੈਟਰਿੰਗ ਬਾਥਰੂਮ ਵੀ ਇਹੋ ਜਿਹੇ ਤਰੀਕੇ ਨਾਲ ਪਾਏ ਬੰਦੇ ਨੇ।
ਹਾਂ, ਸਾਰੇ ਆਟੋਮੈਟਿਕ ਅੰਦਰ।
ਅੰਕਲ ਰੰਗ ਵੀ ਵਧੀਆ ਕਰਿਆ।
ਰੰਗ ਬਹੁਤ ਬਿਲਡਿੰਗ ਆ ਉਧਰ ਪਾਲੀ ਤਾਂ ਤਿਆਰ ਹੋ ਗਈ।
ਯਾਰ ਤੇਰਾ ਹਾਲ ਹੋਰ ਤਾਂ ਹੁਣ ਹੋਰ ਆ,
ਰਾਤ ਤਾਂ ਯਾਰ ਖੱਬਲ ਖੜਾ ਤੋਰੇ ਪੱਟੇ ਨਹੀਂ ਹੈਗਾ ਜੇ ਸੌਦਾ ਕਰਿਆ।
ਡਰ ਲੱਗਦਾ ਤਾਂ। ਚੱਲੀਏ ਅੰਦਰ ਦੇਖੀਏ ਕਿਆ ਕਹਿੰਦਾ ਬਾਈ।
ਹਾਂਜੀ, ਅੰਦਰ ਨਹੀਂ
ਆ ਦੋ ਦੁਕਾਨਾਂ ਕਿਰਾਏ ਪਰ ਵੀ ਚੜਾ ਸਕਦੇ, ਦੋ ਮੂਹਰੇ ਰੱਖਣੀਆਂ ਹੈ ਤਾਂ ਵੀ ਮਰਜ਼ੀ ਹੈ, ਕਿਰਾਏ ਪਰ ਚੜਾਉਣੀ ਆ।
ਦੋ ਇਹ ਦੁਕਾਨਾਂ ਕਿਰਾਏ ਪਰ ਚੌਂਕ ਚੌਂਕ ਜੀ।
ਚੌਂਕ 'ਚ ਜਗ੍ਹਾ ਟੌਪ ਦੀ ਮਿਲ ਗਈ।
ਹਾਂ, ਆ ਲਾ ਗਿਆ ਗਗੜ ਵਾਲਾ, ਗੱਗੜਵਾਲ ਵਾਲਾ ਮਿਸਤਰੀ ਜੀ ਤੇ ਸ਼ਟਰ ਲਵਾਇਆ ਤੇ ਉਹੀ ਆਹ ਗੇਟ ਦੋਨੇ ਸ਼ਟਰ ਹੈਵੀ ਲਾਇਆ ਦੋਨੇ ਸ਼ਟਰ।
ਅੱਛਾ, ਇਹ ਜੀਤੇ ਮੈਂ ਸ਼ਟਰ ਲਵਾਇਆ ਤਾ। ਹਾਂ ਤੇ ਬਾਈ ਗੇਟ ਵਧੀਆ, ਗੇਟ ਹੈਵੀ ਲਾਇਆ ਅੰਕਲ, ਦੋਨੇ ਸ਼ਟਰ। ਇਹ ਗੱਗੜਵਾਲ ਦਾ ਵੀ ਬੰਦਾ ਠੀਕ ਹੈ।
ਹਾਂ, ਗੱਗੜਵਾਲ।
ਅੰਕਲ ਇਹਨੂੰ ਰੰਗ ਕਰ ਦਿਓ ਮਾੜਾ ਜਿਹਾ।
ਹਾਂਜੀ ਹਾਂਜੀ, ਕਰ ਦਿੰਦੇ ਜੀ ਹੁਣ ਕੰਮ।
ਹੂੰ
ਆ ਦੇਖੋ, ਇਹ ਦੁਕਾਨਾਂ ਦਾ ਬਣ ਗਈ, ਚਾਹ ਬਣ ਗਈ, ਉੱਧਰ ਬਣ ਗਈ।
ਇਸ ਦੁਕਾਨ ਵਧੀਆ ਬਣ ਗਈ ਇਹ ਵੀ ਕਮਰਾ, ਦੁਕਾਨ ਪੂਰੀ ਹੈ ਇਹ।
ਹਾਂ,
ਲਓ ਜੀ ਜੱਗੇ ਨਾਨਾ ਜੀ ਦਾ ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ।
ਹਾਂ ਠੀਕ।
ਅੰਕਲ ਮਿਸਤਰੀ ਨੇ ਵੀ ਨਕਸ਼ਾ ਵਧੀਆ ਬਣਾਇਆ, ਦੇਖ ਲੈ।
ਨਾ ਬਣਾ ਉਧਰ ਦੇਖ ਲਓ, ਬਣਾਤੀ ਉਹ ਲੈਟਰੀਨਾਂ ਬਾਥਰੂਮ ਬਣਾਤਾ।
ਆਹ ਵਾਸ਼ਰੂਮ ਬਣਾਤਾ, ਨਾਲ ਰਸੋਈ ਬਣਾਤੀ,
ਆ ਛੋਟੀ ਜਿਹੀ ਕਿਚਨ ਬਣਾਤੀ ਆਪਣਾ ਜੇ ਕੰਮ ਮਰਜ਼ੀ ਕਰਕੇ ਰੋਟੀ ਪਾਣੀ ਬਣਾ ਕੇ ਦਿੱਤੀ।
ਆਹ ਕਮਰਾ ਹੋ ਗਿਆ।
ਇੱਧਰ ਆ ਕਮਰਾ ਹੋ ਗਿਆ।
ਕਮਰੇ ਦੇ ਉੱਪਰ ਬਾਈ ਚਾਨਣੇ ਵਾਸਤੇ ਆ ਦੇਖੋ ਪੌੜੀ ਦੇ ਨਾਲ ਨੂੰ ਰਸਤਾ ਦਿੱਤਾ।
ਹਾਂ, ਪੌੜੀ ਨਾਲੇ ਲਾਤਾ।
ਸੀਸਾ ਲੱਗੂਗਾ ਨਾ ਅੰਕਲ ਇੱਥੇ
ਹੁਣ ਇੰਨਾ ਨਹੀਂ ਟਾਇਲ ਲਵਾ ਦੇਣੀ ਉਹਨਾਂ ਨੇ।
ਕਿ ਨਹੀਂ? ਇਹ ਇਹਦੇ ਇਹਦੀ ਸਿਰ
ਆ ਇਹਦੀ ਸਾਈਡ ਨੂੰ ਸਾਰੇ ਕਮਰੇ ਚ ਲਾ ਕੇ ਆ ਸਾਰੇ ਏਰੀਆ ਹੀ ਲਾ ਦੇਣੀ ਹੈ।
ਹੂੰ ਨਾ ਠੀਕ ਹੈ।
ਹਾਂ, ਥੱਲੇ ਵੀ ਸਾਰੇ।
ਇੱਥੇ ਉੱਪਰ ਸੀਸਾ ਲੱਗੂਗਾ ਜੀ
ਇੱਥੇ ਇੱਥੇ ਲਾਇਆ ਮੈਂ ਤਾਂ ਸ਼ੀਸ਼ਾ ਲਾ ਦਾਂਗੇ।
ਹਨਾ, ਪਾਣੀ ਪੂਣੀ ਦੇ। ਆ ਪੌੜੀ ਵੀ ਬਾਈ ਦੇਖੋ ਕਹੇ ਜਿਹੇ ਡਾਕਟਰ ਸਿਰਾ ਹੀ ਲਾਇਆ ਪਿਆ ਏ।
ਇਹਦੇ ਪਰ ਪੱਥਰ ਲਿਆਉਣਾ ਅੱਜ।
ਪੱਥਰ
ਹਾਂ, ਗ੍ਰੇਨਾਈਟ ਪੱਥਰ ਲਿਆਉਣਾ।
ਲੈ ਬਾਈ, ਇਹ ਪਿੰਡ ਪੈ ਜਾਂਦਾ ਖਿਦਰਾਬਾਦ। ਜਗ੍ਹਾ ਦਾ ਉਰੇ ਪੁੱਛੋ ਨਾ, ਕਰੋੜਾਂ ਦਾ ਹੀ ਰੇਟ ਹੋਇਆ ਪਿਆ ਏ।
ਬਹੁਤ ਜ਼ਿਆਦਾ ਰੇਟ ਆ ਜੀ
ਅੰਕਲ ਪਿੰਡ ਦੇ ਵਿੱਚ ਵੀ ਇੰਨਾ ਰੇਟ ਆ, ਬਾਹਰ ਤਾਂ ਦੇਖ ਲੈ ਕਿਆ ਹੋਣਾ ਹੈ।
ਇਹ, ਤਾਂ ਜ਼ਿਆਦਾ ਮਹਿੰਗਾ ਹੋ ਗਿਆ ਨਾ ਜੀ। ਇਹ ਚੌਂਕ ਆ, ਮਾਰਕੀਟ ਆ, ਦੁਕਾਨਾਂ ਦੀਆਂ ਦੁਕਾਨਾਂ।
ਮਾਰਕੀਟ ਪੈ ਗਈ ਚੌਂਕ
ਇੱਕ ਛੋਟੀ ਜਿਹੀ ਦੁਕਾਨ ਵੀ ਪੰਜ ਬਾਈ ਦਸ ਦੀ ਉੱਥੇ ਵਿਕੀ ਹੈ, ਛੇ ਬਾਈ ਦਸ ਦੀ
ਹੂੰ
ਪੰਦਰਾਂ ਖਣੀ ਵੀਹ ਲੱਖ ਦੇ ਉੱਥੇ ਕੰਮ ਚੱਲਦਾ, ਜਗ੍ਹਾ ਜਗ੍ਹਾ ਮਿਲੀ ਆ।
ਇਹ ਦੇਖ ਲੈ ਲੈ ਬਾਈ, ਉਰੇ ਪਹਿਲਾਂ ਲੈਂਟਰ ਤਾਂ ਨਹੀਂ ਹੈਗਾ।
ਹੁਣ ਇੱਥੇ ਆਹ ਜਗ੍ਹਾ ਜਿਹੜੀ ਆਹ ਉਰੇ ਕਿੱਥੇ ਉਰੇ ਖੱਬਲ ਖੜਾ ਤੇ ਨੀਚੇ ਜਿਹੜੀ ਆਹ ਜਗ੍ਹਾ ਹੁਣ ਇੱਕ ਤਾਂ ਉਰੇ ਬਣਨਾ ਬਾਥਰੂਮ ਉੱਪਰ ਆ ਪਿੱਛੇ ਪੈਪ ਕੱਢੇ ਹੋਏ ਆ, ਇੱਕ ਚੰਗੀ ਕਿਚਨ ਬਣ ਜਾਣੀ, ਉੱਥੇ ਬਣਨਾ ਉਹ ਕਮਰਾ।
ਹੂੰ ਹੂੰ ਉੱਪਰ, ਹਾਂਜੀ, ਉਹ ਪਿੱਛੇ ਹੀ।
ਇੱਧਰ ਇਹਦੇ ਗੈਲ ਮਿਲਾ ਦੇਣਾ ਲੈਂਟਰ
ਅੱਛਾ, ਇਹ ਪੂਰਾ ਕਰ ਦੇਣਾ
ਪੂਰਾ ਕਰ ਦੇਣਾ, ਆਹ ਵਿਹੜਾ ਰਹਿ ਜਾਣਾ।
ਜਗੇ। ਹਾਂ, ਨਕਸ਼ੇ ਦੇ ਲੱਗੇ ਜੇ ਬਣ ਜਾਂਦੇ ਯਾਰ।
ਆ ਦੇਖੋ।
ਆਪਾਂ ਆਏ ਤੇ ਯਾਰ ਰੋਡ ਕਹੀ ਚੱਲਦੀ ਤੀ,
ਹੂੰ
ਰੋੜਾ ਚੱਲਦਾ ਤਾ।
ਅੱਜ ਜਾਣਾ ਧਨਾਸ ਜੱਗੇ, ਜੇ ਉਰੇ ਤੈਨੂੰ ਕੀਲਾ ਦਵਾ ਦੀ ਲੈ ਹੋ ਜਾਊਗਾ।
ਲੈ ਉਰੇ ਕਿੱਥੇ ਲੈ ਆਉਣਾ?
ਬਹੁਤ ਹਾਂ ਕੁਰੇ ਦੁਕਾਨ ਨਹੀਂ ਖਰੀਦ ਹੋਣੀ ਜਿਹੜੇ ਹਿਸਾਬ ਨਾਲ ਰੇਟ ਹੈ। ਹਾਂ ਅੰਕਲ ਕਿਆ ਕਹਿੰਦਾ?
ਆ ਸਾਰੇ ਕਵਰ ਹੋ ਜਾਣਾ ਤਾਂ ਹੁਣ ਆਹ ਕਮਰਾ ਹੋ ਜਾਣਾ ਸਾਰੇ ਜ਼ਿਆਦਾ। ਇੱਥੇ ਕਿਚਨ ਬਣ ਜਾਣੀ, ਉਹ ਲੈਟਰਨ ਬਾਥਰੂਮ ਬਣ ਜਾਣਾ।
ਆ ਵੀ ਦੋ ਕਮਰੇ ਹੋ ਗਏ।
ਉਹ ਮਿਸਤਰੀ ਕਹਿੰਦਾ ਵੀ ਇੱਧਰੋਂ ਕੰਧ ਲੈ ਕੇ ਇਹਦੇ ਨਾਲ ਮਿਲਾ ਦੇਣਾ ਇਹ ਲੈਂਟਰ ਨਾਲ ਸਾਰਾ ਕੁਝ।
ਜੰਗਲੇ ਜੁੰਗਲੇ ਵੀ ਯਾਰ ਉਹਨਾਂ ਨੇ ਪੁੱਟੀ ਭਰ ਕੇ ਵਧੀਆ। ਜੱਗੇ ਰੰਗ ਕਰਾ ਦਿਓ ਹੁਣ, ਆਹ ਮਕਾਨ ਪਛਾਣ ਹੁੰਦਾ ਜੇ ਆਪਾਂ ਇਹ ਤੇ ਰੰਗ ਜੀ ਜਾਨ ਪੈ ਜਾਂਦੀ।
ਆ ਵੀ ਆਹ ਟੀਨਾਂ ਦਾ ਹੀ ਬਣਾਤਾ।
ਹਾਂ ਉਹ ਵੀ ਵਧੀਆ ਟੀਨਾਂ ਦਾ
ਦੇਖ ਲੈ, ਆਹ ਦੇਖ
ਰੰਗ 'ਚ ਜਾਨ ਪੈ ਜਾਂਦੀ ਆ।
ਰੰਗ ਕੇ ਲਾਏ ਆ ਜੀ, ਤੇੜਾ ਤੂੜਾ ਭਰ ਕੇ ਵੀ ਟੌਰ ਬਣ ਜਾਂਦੀ ਮਕਾਨ ਦੀ।
ਆ ਜੱਗੇ ਦੇ ਮਾਮੇ ਦਾ ਪਿਆ ਦੁਕਾਨਾਂ ਨਾਲ ਸਮਾਨ ਦੇ।
ਹੂੰ ਹਾਂ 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 ਜੱਗੇ ਦੇ ਮਾਮੇ ਨੇ ਬਾਈ ਆ ਦੇਖੋ ਸਮਾਨ ਰੱਖਿਆ ਪਿਆ। ਹੁਣ ਜੱਗੇ ਦੇ ਮਾਮੇ ਨੂੰ ਟੌਰੀ ਦੁਕਾਨ ਪਾ ਕੇ ਦੇਣੀ ਹੈ। ਅੰਕਲ ਵਧੀਆ
ਹਾਂ
ਪੁਰਾਣਾ ਹੈ ਨਾ? ਨਾ ਉਹਦਾ ਹੁਣ ਕੰਮ ਛਡਾ ਰਹੇ ਨੇ ਸਾਰੇ, ਹੁਣ ਟੌਰੀ ਦੁਕਾਨਾਂ ਤੇ ਕਿਰਾਇਆ ਲੈ ਕਰੇ। ਇਹ ਵੀ ਬਾਈ ਵਧੀਆ ਏ। ਆ ਫਰੰਟ ਦੇਖਦਾ ਉਰੇ
ਆ ਜਾ ਇੱਧਰ ਆ ਕਮਰਾ।
ਲੈ ਭਾਈ ਮੁੰਡਾ ਪੜਦਾ ਹੈ, ਮੈਂ ਕਹਿੰਦਾ ਉਰੇ
ਆ ਪੜਦਾ ਵੀ ਇਹ ਲੈਪਟਾਪ ਵੀ ਦੂਏ ਵੀ ਕੰਨਾਂ ਲਾਉਣ ਵੀਡੀਓ ਬਣਦੀ ਹੈ ਦੂਏ ਲੋਟ।
ਉਹ ਕੱਟੇ ਕੱਟੇ ਹੈੱਡਫੋਨ। ਸ਼ੌਂਕ ਆ ਬਾਈ, ਵਾਈਫਾਈ ਵੀ ਲਵਾਇਆ ਪਿਆ ਏ।
ਸ਼ਾਮ ਕਮਰੇ। ਹਾਂ ਹਾਂ ਸਾਰਾ ਕੁਝ ਹੈ।
ਉਹ ਫੇਰ ਅੰਕਲ ਲੋਟ ਆ ਜਾਣਾ ਇਹਨਾਂ ਨੂੰ, ਇੱਕ ਥੱਲੇ ਟੀਵੀ ਲੈ ਕੇ ਦੇ ਦਿਓ ਵਾਈਫਾਈ ਵਾਲਾ, ਫਿਰ ਨੈਟ 'ਤੇ ਜੋ ਮਰਜ਼ੀ ਦੇਖੀ ਜਾਵੇ।
ਹਾਂ ਅੱਛਾ
ਵਾਈਫਾਈ ਤਾਂ ਲੱਗਿਆ ਹੀ ਪਿਆ ਏ, ਹਨਾ ਜੀ?
ਆ ਦੇਖੋ, ਆਹ ਨੈਟ ਹੋ ਗਿਆ। ਓਹੋ ਆਹ ਪਤਾ ਨਹੀਂ ਕਿਆ ਹੈ, ਵੀਡੀਓ ਜੀ ਕਿਵੇਂ ਬਣਾਉਂਦਾ।
ਮੈਂ ਕਹਿੰਦਾ ਸਿੰਗਰ ਆ, ਗੀਤ ਗਾਉਂਦਾ ਆ ਆਹ।
ਹਾਂ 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 ਆ ਦੇਖੋ ਇੱਧਰ ਆਏ ਆਏ ਚ ਬਣਦਾ ਹੀ ਆ ਉੱਪਰ ਆ ਕੇ ਕੋਈ।
ਉਹ ਜੱਗੇ ਅੱਜ ਆਪਾਂ ਚੰਡੀਗੜ੍ਹ ਤੋਂ ਜਾਣਾ, ਇੱਕ ਟੀਵੀ ਲਿਆ ਦਈਏ। ਵਾਈਫਾਈ ਤਾਂ ਹੈਗਾ ਇਹਨਾਂ ਦੇ ਲੱਗਿਆ ਵਾ ਦੇਖ ਅੰਦਰ। ਨਹੀਂ ਨਹੀਂ ਨਾਨੇ ਨੇ ਥੱਲੇ ਦੇਖੀ ਜਾਊਂਗੇ YouTube ਜਾਂ ਹੋਰ। ਹੈਂ
ਕੋਈ ਨਾ ਇੱਥੇ ਤਾਂ ਭਾਈ
ਉਹ ਗੱਡੀ ਦੇਖੋ ਆਪਣੀ ਸਾਫ਼ ਲੱਗਦੀ ਉੱਪਰ ਤੇ, ਮੈਂ ਤਾਂ ਥੱਲੇ ਤੇ ਦੇਖੀ ਹੈ।
ਹਾਂ, ਗੱਡੀ ਸਾਲਾ ਐਂ ਲੱਗਦੀ ਮੈਂ ਹੁਣੇ ਕਢਾ ਕੇ ਲਿਆਂਦੀ, ਬੜੀ ਗੱਡੀ ਆ।
ਹਾਂ
ਇੱਥੇ ਕਿੱਥੇ ਜਗ੍ਹਾ ਇਹਦਾ ਬਹੁਤ ਜੱਬ ਦਾ
ਅੰਕਲ ਆ ਗੱਡੀ ਦੇਖ ਤਾਂ ਕੈਮਰੇ ਬਗੈਰ ਮੁੜ ਜੂਗੀ, ਲੰਬੀ ਦੇਖ ਹੁਣ, ਫੇਰ ਕਹਿੰਦੇ ਆਉਂਦੀ ਨਹੀਂ ਹੈਗੀ। ਹੁਣ ਉੱਪਰ ਤੇ ਦਿਖੀ ਹੈ ਗੱਡੀ ਲੰਬੀ ਗੱਡੀ।
ਕਿਹੜੇ ਆਹ ਦੇਖ ਲੈ ਹੈ ਗੱਡੀ ਗੱਡੀ ਆਪਣੇ ਟਰਾਲੇ ਵਾਲਾ ਕੰਮ ਹੈ ਇਹ,
ਹਾਂ ਤਾਰਾ ਸਿੰਘ ਬਿਲਗੇ ਵਾਲਾ ਕੰਮ ਹੈ ਇਹਦਾ ਵੀ ਬਾਈ।
ਸਾਰਾ ਅਸੀਂ ਬਿਲਗੇ ਵਾਲਾ ਕੰਮ ਹੈ।
ਇਹ ਚੌਂਕ ਦੇ ਵਿੱਚ ਜਗ੍ਹਾ ਦੇਖੋ ਫੁੱਲ ਟੌਪ ਦੀ ਹੈ, ਨਾਲ ਮੰਦਿਰ ਹੈ।
ਮੰਦਰ
ਹੂੰ ਲੋਕੇਸ਼ਨ ਸਿਰੇ ਦੀ ਹੈ।
ਹਾਂ, ਦੋ ਦੁਕਾਨਾਂ ਹੈ ਕਿਰਾਏ ਪਰ ਆਏ ਕਹਿੰਦੇ ਲੋਕ ਹੁਣੇ ਵੀ ਇੱਕ ਵਾਰ ਤਿਆਰ ਕਰਕੇ ਟਾਇਲ ਲਾ ਦੇਣੀ ਨਾ ਚ ਚਾਰੇ ਦੁਕਾਨਾਂ
ਹੂੰ ਅੰਕਲ ਜੇ ਚਾਰੇ ਦੁਕਾਨਾਂ ਕਿਰਾਏ ਪਰ ਦਸ ਹਜ਼ਾਰ ਰੁਪਏ ਘਰ ਬੈਠੇ ਨੂੰ ਆਵੇ, ਕਿਆ ਰੇਟ ਹੈ?
ਕਿਆ ਸੋਲਾਂ ਹਜ਼ਾਰ ਰੁਪਈਆ ਚਾਰੇ ਦੁਕਾਨਾਂ ਦਾ ਤਾਂ ਕਰਦਾ ਤਾਂ ਹੀ ਤਾਂ ਟਾਇਲ ਲਾ।
ਉਹ ਤੁਹਾਡਾ
ਇੱਧਰ ਦੇਖ ਆ ਜਾ ਇੱਧਰ।
ਵਾਹ ਜੀ ਵਾਹ, ਸੋਲਾਂ ਹਜ਼ਾਰ ਹੈ ਨਾ ਅੰਕਲ।
ਹਾਂ ਹਾਂ ਦੋ ਉਹ ਦੋ ਇਹ ਇੱਕੇ ਬੰਦਾ ਲਾਉਂਦਾ।
ਅੱਛਾ ਚਾਰੇ ਪਾਸੇ ਨੂੰ ਘੁੰਮਣੇ ਨੂੰ ਵਧੀਆ ਏ।
ਹਾਂ ਆਹ ਤਾਂ ਉਹੀ ਤਾਂ ਗੱਲ ਹੈ।
ਹੂੰ ਆ ਜਾ, ਤੇਰਾ ਉਹ ਦੇਖਦੇ ਅਸੀਂ ਵੀ ਗੀਤ ਗਾਉਂਦਾ ਵੀ ਹੈਗਾ ਏ। ਨਹੀਂ ਚੱਲਦਾ ਉਹ।
ਜੱਗੇ, ਉਹ ਸਿੰਗਰ ਆ ਗਿਆ।
ਆ ਜਾ, ਗਾਣਾ ਸੁਣਾ ਕੋਈ, ਆ ਜਾ ਔਰ ਉੱਪਰ ਨੂੰ ਆ।
ਮਾ ਮੇਰਾ ਮੁੰਡਾ ਬਾਈ ਸਿੰਗਰ। ਕਿਹੜਾ ਸਿੰਗਰ ਹੈ ਬਾਈ? ਕਿਹੜਾ ਚੈਨਲ ਹੈ?
ਅਜੇ ਤਾਂ ਨਹੀਂ ਹੈ, ਅੱਧਾ ਹੋਰ ਕੰਮ ਲੱਗੇ ਹੋਏ, ਹਲੇ ਆਣਾ ਸਮਾਨ ਅੱਧਾ ਤਾਂ।
ਹਾਂ, ਹੜਦਾ ਨਹੀਂ ਅੱਗੇ, ਰਿਕਾਰਡ ਤੋੜੂਗਾ ਇਹ।
ਅੱਧਾ ਅੱਧਾ ਕਮਰਾ ਮੇਰਾ ਵਿਚਾਰਾ।
ਹਲੇ ਬਾਈ ਆਏ ਆ ਵੀ ਉਰੇ ਕੰਮ ਰਹਿੰਦਾ, ਇੱਕ ਵਾਰ ਚੰਗੀ ਤਰ੍ਹਾਂ ਸਾਫ ਸਫਾਈ ਟਾਇਲ ਲਾ ਕੇ ਹੋਣੀ ਹੈ। ਟਾਇਲ ਤੇ ਪਹਿਲਾਂ ਨਹੀਂ ਸਮਾਨ ਚੱਕ ਹੁੰਦਾ।
ਟਾਇਰ ਦੇ ਸਾਰੇ ਉਰੇ ਦੂਰੇ ਵਿਹੜੇ ਵਿੱਚ ਟਾਇਲ ਹੋਈ ਜਾਣੀ।
ਯਾਰ ਅੰਕਲ ਟਾਇਲ ਆ ਗਈ ਫੇ ਆਪਣੇ ਆਪ ਜੀ ਕਰਨਾ ਆ ਵੀ ਵੇਚ ਦੋ, ਉਹ ਵੀ ਵੇਚ ਦੋ, ਫੇ ਗਰੀਬੇ ਚੱਕ ਹੋਣੀ ਹੈ ਕਿ ਨਹੀਂ ਬਾਈ?
ਹਾਂਜੀ, ਇਹ ਤਾਂ ਫਿਰ ਟਾਈਲਾਂ ਤੇ ਆਦੀ ਇਹੀ ਕੰਮ ਕਰਦੇ ਤੇ ਬਹੁਤ ਜ਼ਿਆਦਾ,
ਪਰ ਇੱਕ ਅੰਕਲ ਮਿਹਨਤ ਬਹੁਤ ਕਰੀ ਇਹਨਾਂ ਨੇ ਵੀ, ਦੇ ਲਾ ਪੈਸਾ ਵੀ ਹੈਗਾ ਤਾਂ ਫਿਰ ਵੀ ਮਿਹਨਤ ਕਰੀ ਹੈ।
ਬਹੁਤ ਮਿਹਨਤ।
ਇਹ ਰੰਗ ਤੇਰਾ ਹੋਆ ਪੱਕਾ।
ਹਾਂ, ਇਹ ਇੱਕ ਦੇ ਹਮਨੇ ਹੂੰ ਕਰੋੜਾਂ ਦੀਆਂ ਸਾਮੀਆਂ ਹੋ ਕੇ ਵੀ ਜਮਾਂ ਹੀ ਪਤਾ ਹੀ ਨਹੀਂ ਕੋਈ ਕਹਿ ਦੂਗਾ ਪੈਸਾ, ਕੋਈ ਪੈਸਾ ਕਹਿ ਦੂਗਾ।
ਹੈਂ, ਲੱਗਦਾ ਨਹੀਂ ਕੱਪੜਿਆਂ ਨੂੰ ਬਾਲਟੀ ਵਾਲਾ ਏ। ਹਾਂ ਜੀ, ਹਾਂ ਮਿਹਨਤ ਕਰਦੇ ਅੰਕਲ, ਮਿਹਨਤ।
ਸਕੂਟਰ ਕਿੰਨੇ ਵਾਲਾ ਰੱਖਿਆ ਵਾ ਜੱਗੇ ਦੇ ਮਾਮੇ ਨੇ?
ਜਾਂ ਜੱਗੇ ਦਾ ਨੰਬਰ ਕਿੰਨੇ ਦਾ ਵਿਕਿਆ ਸਕੂਟਰ? ਪੰਜ ਛੇ ਲੱਖ ਦਾ ਸਕੂਟਰ ਵਿਕਿਆ ਤਾ ਬਾਈ,
ਚੱਲ ਚੱਲ ਫਿਰ ਚੱਲੀਏ ਬਾਈ।
ਨੰਬਰ ਨੰਬਰ ਵੇਚਿਆ ਤਾਂ।
ਨੰਬਰ ਇਹ ਬਹੁਤ ਮਹਿੰਗਾ ਤਾ ਉਹਦਾ।
ਹਾਂਜੀ ਹਾਂਜੀ
ਚੱਲੀਏ ਬਾਈ, ਟਾਇਲ ਲਾਉਣੀ ਉਰੇ ਵਧੀਆ ਦਵਾ ਕੇ ਲਿਆਉਣੀ ਕਜਾਰੀਆ ਦੀ। ਠੀਕ ਆ ਅੰਕਲ, ਮਾੜੀ ਨਹੀਂ ਦਵਾਣੀ ਹੁਣ।
ਹਾਂਜੀ ਹਾਂਜੀ। ਨਾ
ਲਓ ਜੀ ਬਾਈ, ਇੱਧਰ ਜੱਗੇ ਦਾ ਮਾਮਾ ਵੀ ਪਹੁੰਚ ਗਿਆ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮਿਲ ਗਿਆ ਬੰਦਾ ਕਿ ਨਹੀਂ ਜੀ?
ਮਿਲ ਗਿਆ ਜੀ, ਮਿਲ ਗਿਆ ਬੰਦਾ।
ਕਿੱਥੇ ਰਹਿ ਗਿਆ ਤਾਂ ਆਪਣਾ ਬੰਦਾ ਉਹ ਟਾਇਲ ਵਾਲਾ ਅੰਕਲ?
ਉਹ ਟਾਇਲ ਵਾਲਾ ਤਾਂ ਕਰਾਲੀ ਤੇ ਆਉਣਾ ਹੀ ਹਲੇ।
ਟਾਇਰ ਵਾਲਾ ਹੋਊਗਾ ਇੱਥੇ ਉਹ
ਇੱਕ ਇੱਕ ਆਹ ਦੁਕਾਨ ਤੇ ਹੈ ਭਾਈ, ਆਹ ਦੁਕਾਨ ਵੀ ਸੌਦਾ ਤਕੜਾ ਹੀ ਮਰਾਤਾ ਅੰਕਲ ਨੇ, ਜਦ ਸਿਰੇ ਦਾ ਹੀ ਮਰਾਤਾ ਕਿ ਨਹੀਂ?
ਬਣਾ ਕੇ ਘਰ ਆਪਾਂ ਦੋ ਜਣੇ ਆਏ ਤੇ ਦੋ।
ਇਹ ਕਿੰਨੇ ਰੰਗ ਰੰਗ ਵਾਲੇ ਕਿੰਨੇ ਪੈਸੇ ਲੈ ਗਏ ਜੀ?
ਹੈਂ?
ਮੇਰੇ ਖਿਆਲ ਨਾਲ ਦਸ ਦਿਹਾੜੀ ਤਾਂ ਲੱਗੇਗੀ।
ਹਾਂ ਲੱਗ ਗਿਆ ਹੋਣਾ, ਪੁੱਟੀ ਪਾਟੀ ਭਰ ਹੋਈ ਹੈ, ਪਰ ਆਏ ਆ ਵੀ ਚੀਜ਼ ਬਣ ਗਈ ਰੰਗ ਹੋ ਕੇ।
ਹਾਂ, ਪੰਜ ਪੰਜ ਛੇ ਸੌ ਰੁਪਏ ਦਿਹਾੜੀ ਹੈ।
ਹਾਂ, ਉੱਪਰ ਵੀ ਥੱਲੇ ਵੀ ਬਹੁਤ ਫਰਕ ਪੈਂਦਾ। ਪੇਂਟਰ ਵਧੀਆ, ਪੇਂਟਰ
ਆ ਵੀ ਬਾਈ ਜਿਹੜੀ ਦੁਕਾਨ ਆ ਨਾ ਵੀ ਫੁੱਲ ਲੋਕੇਸ਼ਨ ਪਰ
ਪੇਂਟਰ ਵੀ ਲੱਗਿਆ ਮੇਰੇ।
ਬਸ ਆਹ ਟਾਇਰ ਲਾ ਕੇ
ਹੈ।
ਸਾਰਾ ਹੋਣਾ।
ਚੜਾ ਦੇਣੀ ਆ।
ਅੰਕਲ ਬੰਦੇ ਤਾਂ ਐਂ ਕਹਿੰਦੇ ਹੋਣੇ ਦੱਸੋ ਤਾਂ ਅਸੀਂ ਕਰਦੇ ਨਹੀਂ ਹੈ ਜਿਹਦਾ ਬਿਜ਼ਨਸ ਕਰਨਾ।
ਹਾਂਜੀ ਹਾਂਜੀ, ਤਿਆਰ ਬੈਠੇ ਚੌਂਕ ਦੇ ਵਿੱਚ। ਜਦ ਆਪਾਂ ਆਏ ਭਰੀਏ ਮੇਦੇ ਕਿਰਾਏ ਪਰ ਇੰਨੇ ਆ, ਜਦ ਭਰੀਏ ਮੇਦੇ ਕਿਰਾਏ ਪਰ
ਹਾਂ ਇਹ ਤਾਂ ਹੈ। ਆ ਸੀਸਾ ਵਿੱਚੇ ਲੈ ਲਿਆ ਤਾ ਨਾ ਜੀ, ਆ ਕੈਬਨ ਵਿੱਚੇ ਤਾਂ ਅੰਕਲ
ਕੈ ਕੈ ਵਜੇ?
ਵਿੱਚ ਸਭ ਦਾ ਘੱਟ ਤਾਂ ਸਾਰੇ ਘੱਟ ਆ।
ਪਰਛੱਤੀ ਵੀ ਬਾਈ।
ਜੇ ਅੱਜ ਦੇ ਵੀ ਅੱਜ ਦੇ ਜ਼ਮਾਨੇ 'ਚ ਦੇਖਿਆ ਜਾਵੇ, ਜੇ ਹੁਣ ਦੇਣੀ ਹੋਵੇ ਮਾਤਰ ਦਾ ਕਹਿ ਨਹੀਂ ਦੋ ਕਰੋੜ ਤੇ ਘੱਟ ਨਹੀਂ, ਸਾਰੀ ਬਿਲਡਿੰਗ ਸਣੇ ਦੋ ਢਾਈ ਕਰੋੜ ਰੁਪਏ ਚਾਹੀਦਾ
ਹਾਂ ਹੈਗਾ ਜੀ ਇੰਨੇ ਦਾ। ਇਹਦਾ
ਵੱਧ ਹੈ ਜੀ।
ਹਾਂ ਤਾਂ ਇੱਥੇ ਬੈਠ
ਇਹਦਾ ਅੰਕਲ ਕਿਸਮਤ ਦੇ ਸੌਦੇ ਜਦ
ਵੱਧ ਹੈ, ਦੋ ਵੱਧ ਹੈ ਹੁਣ ਤਾਂ।
ਹੈ।
ਦੋ ਤੇ ਉਹ ਅੰਕਲ ਜਦ ਤੱਕ ਕਿਸਮਤ ਦੇ ਸੌਦੇ ਲੋਟ ਆ ਗਈ ਗੇਮ।
ਹਾਂ, ਵਾਧੇ ਹੋ। ਹਾਂਜੀ, ਕਿਉਂ ਆਏ ਛੱਤੀ ਸਤਾਈ ਬਿਲਡਿੰਗ ਔਖੀ ਆ, ਬਹੁਤ ਔਖਾ, ਛੱਪਰ ਨਹੀਂ ਪੈਂਦਾ ਕਿਸੇ।
ਮੌਕੇ ਦੀ ਜਗ੍ਹਾ ਮੌਕੇ ਦੀ ਜਗ੍ਹਾ ਮਿਲਦੀ ਨਹੀਂ ਹੈਗੀ ਜੀ।
ਪੂਰੇ ਬਹੁਤ ਨਹੀਂ ਮਿਲਦੀ।
ਅਗਲਾ ਕਹਿੰਦਾ ਕਿਆ ਲੋੜ ਹੈ, ਇਹੀ ਜਗ੍ਹਾ ਤਾਂ ਮਿਲਦੀ ਓ ਨਹੀਂ ਹੈਗੀ।
ਮਿਲਦੀ ਨਹੀਂ, ਬਹੁਤ ਔਖੀ ਮਿਲਦੀ।
ਚੰਡੀਗੜ੍ਹ ਵਾਲੀ ਕੰਮ ਆ ਜਿੱਕਣਾ ਕਿਤੇ ਬਾਈ ਦੇ ਵਿੱਚ ਫਲੈਟ ਲੈ ਲਿਆ ਇੱਕ
ਚੰਡੀਗੜ੍ਹ ਨਹੀਂ ਹੈਗੀ।
ਹੂੰ ਆ ਜੱਗੇ ਦੇ ਮਾਮੇ ਦੀ ਕੁੜੀ ਉਰੇ ਪੜਾਉਂਦੀ ਆ
ਟਿਊਸ਼ਨ। ਨਾ ਨਾ ਠੀਕ ਆ, ਪੜ੍ਹੇ ਲਿਖੇ ਦਾ ਬਾਈ ਆਹੀ ਫਾਇਦਾ।
ਫਸਟ ਆ ਗਈ ਹੈ।
ਫਸਟ ਆ ਗਈ। ਨਾ ਨਾ ਵਧੀਆ ਜੀ।
ਫਸਟ ਆ ਗਈ ਸਾਡੀ।
ਆ ਦੇ ਇੱਥੇ ਟਿਊਸ਼ਨਾਂ ਪੜਾਈਆਂ ਜਾਂਦੀਆਂ ਦੀ A M A and B Ed ਕੁੜੀ ਹੈ ਇਹ।
ਆਹ ਸਟਾਈ ਨੂੰ ਦੇਖ ਲਿਓ।
ਠੀਕ ਆ, ਚਲੋ ਭਾਈ। ਇੱਧਰ ਜੱਗੇ ਦੀ ਨਵੀਂ ਬੈਠੀ ਵੀ।
ਦੁਕਾਨ ਚੱਲਦੀ ਹੈ, ਫਸਟ ਆਈ ਹੈ ਚੱਲਦੀ ਆਪਣੇ।
ਹਾਂ, ਤਾਂ ਫਸਟ ਦੇ ਤਾ।
ਅੰਕਲ, ਬੰਦਾ ਬਹੁਤ ਔਖਾ ਪਹੁੰਚਿਆ।
ਆ ਜਾ, ਆ ਜਾ।
ਜੱਗੇ ਬੰਨਣਾ ਹੈ?
ਬੰਨਣਾ ਤਾਂ ਇਹ ਅੱਜ ਛੱਡ ਦੇਣਾ ਚੱਲ।
ਮਿਸਤਰੀ ਛੱਡਤਾ ਬਾਈ, ਇਹ ਬਹੁਤ ਔਖਾ ਆ। ਇਹ ਹੁਣ ਟਾਇਲ ਮਿਲੂਗਾ।
ਨਾ ਹੁਣ ਜੇ ਨਾ ਅਸੀਂ ਜਾਣਾ ਹੈ, ਆਹ ਇਹਨੂੰ ਅਸੀਂ ਕਮਰਾ ਕਹਿੰਦੇ ਆ। ਇਹਦੀ ਟਾਇਲ ਦੱਸ ਦੇ ਮੈਨੂੰ, ਉਨੀ ਪੇਟੀਆਂ ਕਢਾ ਦੇ ਕਰੀ ਚੱਲਦੀ ਹੈ ਜੀ। ਮੈਂ ਪੰਜਾਬੀ ਚ ਦੱਸ ਦਿੰਦਾ ਉਹਨਾਂ ਨੂੰ, ਕਰ ਦੱਸ ਦੇ ਮੈਨੂੰ ਇਹਦਾ।
ਮਾਰ ਲੈ ਫੀਤਾ, ਫੁੱਟ ਕੱਢ ਲੈ।
ਹਾਂ, ਦਮਾ ਦਮ ਬਸ ਮੈਂ ਤੇ ਮੈਂ ਜਾਣਾ ਮੇਰਾ ਬਾਣ। ਹਾਂ, ਕਰਦੇ ਹਿੰਮਤ ਠੀਕ ਹੈ ਨਹੀਂ ਫੜਦਾ ਹੈਗਾ ਮੈਂ ਬਤਾਉ ਤਾਂ ਗੁਣਾ ਕਰ ਦੇ।
ਜੱਗੇ ਫੜ ਫੀਤਾ। ਹੂੰ, ਚੱਲ ਜੱਗੇ, ਖੁੰਝਾ ਫੜ ਲੈ ਜਾ ਕੇ। ਚੱਲ ਜਾ ਕੇ ਚੱਲ, ਫੀਤਾ ਲਵਾ।
ਦਮਾ ਦਮ ਜੱਗੇ ਫੀਤਾ ਫੜ ਜਾ, ਮਿੰਟਾਂ 'ਚ ਹੋ ਜਾਣਾ ਕੰਮ।
ਹੂੰ, ਤੈਂ ਬਹੁਤ ਟਾਈਮ ਲਾਤਾ, ਇਹ ਤਾਂ ਅੱਠ ਵਜੇ ਦੇ ਬੈਠੇ।
ਉਹ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਇਹਨਾਂ ਨੂੰ ਵਿਚਾਰਿਆਂ ਨੂੰ
ਕਿਆ ਕਰੀਏ ਜੀ ਹੁਣ, ਮੈਂ ਵੀ ਕਿਸੇ ਚੱਕਰ ਤੇ
ਕੋਈ ਨਹੀਂ, ਕੋਈ ਨਹੀਂ, ਕੋਈ ਨੀ, ਬਣ ਗਿਆ ਕੰਮ, ਬਣ ਗਿਆ ਬਸ।
ਦੁਕਾਨ ਖੋਲਤੀ ਭਾਈ।
ਚੱਲਣ ਦੇ, ਕੋਈ ਨਹੀਂ, ਮਾੜਾ ਮੋਟਾ ਵਾਧਾ ਘਾਟਾ ਚੱਲ ਜੂ, ਕੋਈ ਗੱਲ ਨਹੀਂ।
ਵੱਧੇ ਲਿਆਉਂਗੇ ਥੋੜੀ ਬਹੁਤੀ।
ਹਾਂ, ਕੋਈ ਗੱਲ ਨਹੀਂ, ਹੈਗਾ ਸਾਡਾ।
ਡੱਬਾ ਟੁੱਟਿਆ ਹੋਇਆ ਐਂ ਲੱਗੀ ਬਾਤ। ਲਓ ਜੀ ਬਾਈ, ਆਹ ਰਸੋਈ ਵਾਸਤੇ ਟਾਈਲਾਂ ਕਰੇ ਸਿਲੈਕਟ। ਲਓ ਜੀ ਬਾਈ, ਆਹ ਸਾਡੇ ਵਾਸ਼ਰੂਮ ਵਾਲੀਆਂ ਟਾਈਲਾਂ ਪਈਆਂ। ਡਿਜ਼ਾਈਨ ਵਧੀਆ ਸਾਰੇ ਹੀ। ਬਾਕੀ ਬੰਦੇ ਦੇਖਦੇ ਕਿਹੜੀ ਪਸੰਦ ਕਰਦੇ। ਕਾਲੀ ਲੈਣੀ? ਕਾਲੀ ਲੈਣੀ? ਉਹ ਕਾਲੀ ਦਵਾ ਮੁੰਡੇ ਨੂੰ, ਕਾਲੀ ਪਸੰਦ ਆ ਜੱਗੇ।
ਤੇਰੀ ਮਾੜੀ ਜੀ ਵੀਡੀਓ ਆ ਜਿਹਨੇ
ਆਹ ਟਾਇਲ ਆਈ ਆ ਬਾਈ ਪਸੰਦ ਬਾਥਰੂਮ ਵਾਲੀ। ਚਲੋ ਭਾਈ ਅੱਗੇ।
ਇਹਨਾਂ ਨੂੰ ਉਹਨਾਂ ਕੰਧਾਂ ਦੀ ਨਹੀਂ ਲਵਾਉਣੀ, ਜਿਹੜੀ ਥੱਲੇ ਦੀ ਜਿਹੜੀ ਕਹਿੰਦੇ ਫਰਸ਼ ਵਾਲੀ ਉਹ ਲਵਾਉਣੀ।
ਥੱਲੇ ਸਾਈਜ਼ ਕੇ ਲਈਏ।
ਥੱਲੇ ਲੈ ਲਓ, ਦੋ ਬਾਈ ਦੋ ਸਭ ਤੋਂ ਵਧੀਆ ਏ।
ਦੋ ਬਾਈ ਦੋ ਆ, ਦੋ ਬਾਈ ਦੋ ਬੜਾ ਨਹੀਂ, ਸਾਡਾ ਛੋਟਾ ਹੈ।
ਬੜਾ ਐ ਨਾ ਬਾਈ, ਫਿਰ ਬਾਹਰ ਦਿੱਕਤ ਹੈ, ਕਮਰੇ ਛੋਟੇ, ਕਟਿੰਗ ਜ਼ਿਆਦਾ ਹੋਣੀ ਫਿਰ।
ਇੱਧਰ ਆ ਆ।
ਆ ਜਾਓ ਵੀ,
ਨਮਨ, ਆਹ ਵੀ ਪਲਾਟ ਥੱਲੇ ਵਾਲਾ ਹੀ, ਪਰਲਾ ਵੀ ਹੈ।
ਇੱਧਰ ਨੂੰ ਵੜੋ, ਉਧਰ ਨੂੰ ਨਿਕਲਦੇ ਆ। ਜਾਓ, ਇਹ ਥੱਲੇ ਵਾਲਾ,
ਨਹੀਂ ਨਹੀਂ, ਉਧਰ ਵੜੋ। ਇਹ ਹੋ ਡਿਜ਼ਾਈਨ ਹੈ, ਇਹ ਹੋ ਡਿਜ਼ਾਈਨ ਹੈ, ਆਪਣੇ ਨੀ ਚੱਲਣੇ ਹੈਗੇ।
ਧਰਤੀ ਵਾਲਾ ਇੱਧਰ ਆ ਜਾਓ।
ਆ ਚੱਕ ਜਿੱਕਣਾ ਤੋਂ ਕਹਿੰਦਾ ਜਿਹੜੇ ਹਾਈਲਾਈਟਰ ਜੀ ਇਹ।
ਇਹ ਜਿਹੜਾ ਫਸਟ ਦੀ ਕਿਹੜੀ ਲਵਾਉਣੀ ਹੈ?
ਆ ਥੱਲੇ ਆ ਸਭ ਫਰਸੇ ਪਏ ਜੀ। ਨਿਗਾਹ ਮਾਰ।
ਪੱਥਰੇ ਲੱਗਦਾ ਲੱਗਿਆ ਹੋਇਆ।
ਨਹੀਂ, ਹੋਰ ਦੇਖ ਲਓ, ਹੋਰ ਦੇਖ ਲਓ, ਗੱਲ ਸੁਣ।
ਨਾਲੇ ਹੋਰ ਦੇਖ ਲਓ।
ਪਹਿਲਾਂ ਸਿਰੇ ਤੱਕ ਗੇੜਾ ਲਾਇਆ ਇੱਕ ਐਨ ਐ-
ਚਲੋ ਚਲੋ, ਇੱਕ ਹੋਰ ਆਇਆ ਸਾਡੇ ਥੋੜੇ ਜਿਹੇ ਨਾ ਬਜ਼ੁਰਗ ਆ ਬਈ, ਬਹੁਤ ਹੀ ਸਾਫ਼ ਜੀ ਨਹੀਂ ਚਾਹੀਦੀ ਯਾਰ।
ਹਾਂ,
ऐसा क्या जी, मैं
ਹਾਂ
ਗੰਨੇ ਦਾ ਕੰਮ।
आपको बताऊंगा कि ऐसे हम मैट लगा रहे हैं तो हम मैट भी लगा सकते हैं, मैट का कोई फायदा नहीं।
ਹਾਂ, ਉਹ ਬਤਾ ਦੇ ਯਾਰ।
इससे बढ़िया ग्लोसी बैठा है, ग्लोस का चलेंगे तो पैसे दिखाएंगे। आप इसको चलो करके देखो एक बार ऐसे
ਇਹ ਤਿਲਕਦੀ ਹੈ।
देखो, नहीं चलेगी। और मैट में आप चल के देखो एक बार, मैट लगी वो आगे लगी, मैट आगे देखो।
ਹਾਂ, ਆ ਦੇਖਾ, ਦੇਖੋ, ਆ ਲੱਗੀ ਵੀ। ਹਾਂ, ਆ
ये पड़नी ये मैट है, ये देखो, ये देखो कौन सी जात लग रही है, ये जात लग रही है, ये जात लग रही है।
ਇਹ ਮੈਟ ਹੈ, ਪਤਾ ਮੈਨੂੰ।
ਇਹ ਘੱਟ ਤਿਲਕਦੀ ਆ।
तो मैट लगानी तो मैट वो
ਆਈ ਬਾਈ।
ਲਓ ਜੀ ਬਾਈ, ਕਮਰੇ ਵਾਸਤੇ ਕਹਿੰਦੇ ਆ ਫਿਕਸ ਹੋਈ ਆ ਪੱਥਰ।
ਕੰਧ ਵਾਲੀ ਟਾਇਲ।
ਹੁਣ ਤੂੰ ਆਪਣਾ ਕਮਰਾ ਦਿਖਾ ਦੇ ਮੈਨੂੰ, ਉਹੀ ਜਿਹੀ ਉਹਨੂੰ ਦਿਖਾਉਣੀ ਆ ਜਿਹੜਾ ਬਾਈ ਕੰਧ ਵਾਲੇ ਡਿਜ਼ਾਈਨ ਦੇਖਣ ਲੱਗੇ ਆ। ਜੱਗੇ ਆਇਆ ਕੁਛ ਪਸੰਦ? ਕਿੰਨੀਆਂ ਟਾਈਲਾਂ ਦਬਾ ਕੇ ਲੈਣੇ ਵਾਲਾ ਕੰਮ ਹੈ।
तैयार होगा।
ਹੈ ਭਾਈ, ਲੱਖ
ਮਹਿੰਗਾ ਜੀ
आठ सौ रुपये का पर पीस है ये।
ਉਹ ਨਾ ਉਹ ਬਾਈ।
ये ठीक है।
ਹਾਂ, ਆ ਜਾ ਆ ਜਾ, ਉਹਨੇ ਆ ਜਾਓ। ਆ ਦੇਖ ਜੱਗੇ ਸਿਰੇ ਤੇ ਸਿਰੇ ਦੀ ਦੁਕਾਨ ਆਏ।
ਅੰਕਲ ਡੀਲ ਹੋ ਗਈ?
ਸਤਿ ਸ੍ਰੀ ਅਕਾਲ ਜੀ। ਹਾਂਜੀ, ਬਹੁਤ ਘੁੰਮਣਾ ਫਿਰਨਾ ਪੈਂਦਾ ਜੀ, ਬਹੁਤ ਜ਼ਿਆਦਾ।
ਕਿੰਨੀ ਕੁ ਔਖੀ ਹੋਈ? ਹਾਂ, ਟਾਈਲਾਂ ਵਾਸਤੇ।
ਫੇ ਕੋਠੀ ਦਾ ਮਾਲ ਤਾਂ ਅੱਧੀ ਕੋਠੀ ਦਾ ਮਾਲ ਮਿਲਿਆ ਜੇ।
ਹਾਂ, ਗਿਫਟ ਮਿਲ ਗਿਆ।
ਹੈਂ, ਗਿਫਟ ਟਾਈਮ ਵੀ ਦੇ ਤਾਂ ਦੋ ਲੱਖ ਦਾ ਮਾਲ ਲੈ ਲਿਆ।
ਹਾਂ ਮਿਲੇ ਹੈ, ਕੋ
ਹਾਂ, ਦੋ ਲੱਖ ਰੁਪਏ ਚ ਆਹ ਕੁਛ ਮਿਲਿਆ।
ਗਿਫਟ ਹੈ।
ਹਾਂ
ਚੱਲ ਠੀਕ ਹੈ ਅੰਕਲ।
ਹਾਂ,
ਸੈੱਲ ਤਾਂ ਹੈ ਨਹੀਂ ਜੀ,
ਹਾਂ, ਚੱਲ ਪੜੋਸੀਆਂ ਤੋਂ ਲੈ ਲਿਓ।
ਸੈੱਲ ਪੜੋਸੀਆਂ ਤੇ ਲੈ ਲਿਓ।
ਨਹੀਂ ਸੈਲ ਹੋਗਾ ਉਹ ਤਾਂ ਔਨ ਕਰੋ ਤਦ ਚੱਲੂਗਾ ਨਾ।
ਅੱਛਾ ਹੋਊਗਾ ਭਾਈ, ਦੇਖਦੇ ਆ।
ਹਾਂ, ਹੋਊਗਾ ਹੋਊਗਾ, ਪੁੱਠਾ ਕਰਿਆ ਹੋਣਾ। ਦੇਖੋ ਜੀ, ਆਇਆ ਜਿਹੜਾ ਇਨਾਮ ਹੁੰਦਾ ਆਮਨੇ, ਉਹ ਤਾਂ ਸਿਆਣੇ ਦੱਸਦੇ ਆ ਵੀ ਜਿਹੜੇ ਥੋੜਾ ਜਿਹਾ ਵੀ ਬਹੁਤ ਮਾਣ ਆਦਰ ਦੀ ਗੱਲ ਹੁੰਦੀ ਆ, ਕੋਈ ਗੱਲ ਚਾਹੇ ਸੌ ਦੀ ਡੇਢ ਸੌ ਦੀ ਨਹੀਂ, ਇਹ ਲੱਖਾਂ ਰੁਪਏ ਹੀ ਮੰਨ ਬਸ ਜਿਹੜਾ ਸਾਡਾ ਮਾਣ ਕਰਤਾ ਇਹਨਾਂ ਨੇ।
ਹਾਂ ਹੂੰ ਆਪਾਂ ਟਾਇਲ ਘਰ ਤੇ ਲਈ ਟਾਇਲ। ਅੰਕਲ ਬਹੁਤ ਟਾਇਲ ਲੈ ਗਏ
ਹਾਂਜੀ, ਖਿਆਲ ਕਰ, ਬਹੁਤ ਬੰਦੇ ਵਧੀਆ ਵਿਚਾਰੇ ਹੱਸਦੇ ਖੜੇ।
ਬਾਈ। ਮੈਂ ਕਹਿੰਦਾ ਅਸੀਂ ਕਈ ਜਣਾ ਟਾਇਲ ਲਵਾ ਕੇ ਲੈ ਕੇ ਗਏ ਵੀ ਠੀਕ ਰਿਹਾ ਕੰਮ।
ਪੰਜ ਲੱਖ ਤੇਰੇ ਲੱਗ ਗਈ, ਫਿਰ ਸਰਨੇ ਬਾਬੇ ਦੇ ਕਿੰਨੀ ਲੱਗ ਗਈ ਦੇਖ ਲਾ।
ਤੇ ਇੱਧਰ ਰਿਸ਼ਤੇਦਾਰ ਤੁਹਾਡੇ ਗੋਲੂ ਪ੍ਰਧਾਨ, ਗੋਲੂ ਪ੍ਰਧਾਨ ਵੀ ਲੈ।
ਤੇ ਦੋ ਲੱਖ ਦੀ ਆ ਲੈ ਗਏ, ਅੱਧ ਚੱਲਿਆ ਜੇ। ਪਹਿਲਾਂ ਆਪਾਂ ਦੇਖ ਲੈ ਕਿੰਨੀ ਸਾਰੀ ਕੋਠੀ ਮੈਂ ਲਾਈ ਹੈ।
ਠੀਕ ਰਿਹਾ ਕੰਮ।
ਬਹੁਤ ਵਧੀਆ ਬੰਦੇ ਆ ਵਿਚਾਰੇ ਬਹੁਤ।
ਚਲੋ ਭਾਈ, ਟਾਇਲਾਂ ਬਹੁਤ ਅੰਦਰ ਬੰਦਾ ਉਲਝੀ ਜਾਂਦਾ ਏ।
ਹਾਂਜੀ,
ਗੰਨੇ ਵਾਲਾ ਕੰਮ ਇੱਕ ਚ ਵੜ ਕੇ ਵੀ ਕਿਹੜਾ ਪੱਟੀ ਏ। ਆਪਣੇ ਬੰਦੇ ਕਿੱਥੇ ਗਏ ਹੁਣ? ਅੱਛਾ, ਗਏ ਵੇ ਵਾਸ਼ਰੂਮ ਗਏ ਪਏ ਆ। ਚਲੋ, ਬਾਈ ਦੀ ਸਖਤ ਡਿਊਟੀ ਹੈ। ਇਹ ਸਾਰੇ ਗੱਡੀਆਂ ਦੀ ਸੇਵਾ ਇਹਦੀ ਹੈ ਵੀ ਕੋਈ ਇੱਧਰ ਉੱਧਰ ਨਹੀਂ ਕਰਨੀ, ਕਿਹੜੀ ਇੱਧਰ ਕਰਨੀ, ਕਿਹੜੀ ਕਢਾਉਣੀ ਹੈ ਬਾਈ। ਅੱਠੋ ਅੱਠ ਡਿਊਟੀ ਹੈ। ਅੰਕਲ ਬਾਬੂ ਵੀ ਬੰਦਾ ਠੀਕ ਹੈ।
ਬੰਦਾ ਸਾਊ, ਬਾਬੂ ਨਾਲੋਂ ਜ਼ਿਆਦਾ ਉਹ ਸਾਊ ਆ ਯਾਰ।
ਹੈਂ ਲੱਡੂ ਅੰਕਲ ਹੀ ਲੱਡੂ ਗਿਆੜੀ ਹੈ, ਲੱਡੂ ਕਿਹਦਾ ਬੰਦਾ ਠੀਕ ਹੈ,
ਜਿੰਨਾ ਕੁ ਵਿਚਾਰੇ ਨੇ ਘੱਟ ਤੇ ਘੱਟ ਕਰਕੇ ਐਨ ਮਾਲ
ਠੀਕ ਹੈ ਬੰਦਾ।
ਬਾਰਾਂ ਘੰਟੇ ਡਿਊਟੀ ਹੈ ਕਹਿੰਦੇ।
ਬਾਰਾਂ ਘੰਟੇ ਉਹ ਫੇ ਹੈਗੀ ਸਹੀ ਗੱਲ ਆ। ਨਹੀਂ, ਇਹ ਬਾਰਾਂ ਘੰਟੇ ਹੀ ਖੁੱਲਾ ਰਹਿੰਦਾ?
नहीं, आठ नौ बजे बंद हो जाए।
ਠੀਕ ਆ, ਠੀਕ ਆ। ਖੁੱਲਦਾ ਕਿੰਨੇ ਵਜੇ ਜੀ?
ਗੱਡੀਆਂ ਤਾਂ ਆ ਜਾਣੇ ਫਟਾਫਟ।
ਦਸ ਵਜੇ ਖੁੱਲ ਜਾਂਦੇ ਜੀ?
सवेरे आठ बजे खुल जाती है।
ਠੀਕ ਆ, ਅੱਠ ਵਜੇ ਖੁੱਲ ਜਾਂਦਾ ਵੀਰੇ। ਆ ਚੱਲਿਆ, ਆ ਚੱਲੀਆਂ ਗੱਡੀਆਂ ਲੋਡ ਹੋਣ। ਮੈਂ ਕਹਿੰਦਾ ਆਪਣੀ ਉਹ ਆਈ ਹੈ।
ਹਾਂ, ਗਡਾਊਨ ਤਾਂ ਉੱਧਰ ਆ, ਇੱਧਰ ਨਮੂਨੇ ਆ।
ਗੜਾਨ ਉਧਰ
ਇਹ ਤਾਂ ਸੈਂਪਲ ਰੱਖੇ ਵੇ ਜੀ ਮੂਰੇ। ਤਿੰਨ ਕਢਾਉਣਾ ਹੈ ਬੜੇ ਬਾਬੂ ਇਹ।
ਆ ਕੇ ਭਾਜੀ ਇਹਦੇ ਪਰੇ ਆਏ ਤੇ
ਆਹੋ।
ਲੈ ਦੇਖ ਅੰਕਲ ਚੰਡੀਗੜ੍ਹ ਹੈ, ਮੋਟੇ ਬੰਦੇ ਦਾ ਕੰਮ
ਹੂੰ। ਨਾ ਜੀ ਨਾ, ਉਰੇ ਤਾਂ ਮੋਟੇ ਬੰਦਾ।
ਇਹ ਪਿੰਡ ਹੈ, ਦੇਖ ਲਓ, ਮੈਂ ਐਨ ਪਲੇਨ ਦੇਖੇ ਵੀ ਕੰਮ ਇਹ।
ਪਿੰਡ ਦੇ ਹੀ ਹੈ ਇਹ। ਅੱਜ ਦੇ ਟਾਈਮ 'ਚ ਦੇਖ ਲਓ ਭਾਈ, ਹੋਮਲੈਂਡ ਬਣਿਆ ਪਿਆ ਇਹ, ਉਹ ਮੈਕਸ ਬਣਿਆ ਪਿਆ ਇਹ। ਹੋਮਲੈਂਡ ਦੀ ਤਰ੍ਹਾਂ ਹੀ ਹੈ ਮੈਕਸ ਵੀ ਬਾਈ, ਇੱਧਰ ਭਖਦਾ ਜਾਂਦਾ ਇਹ। ਹੂੰ। ਲਓ ਬਾਈ, ਸਵੇਰ ਟਾਈਮ ਮੰਡੀ 'ਚ ਆਏ ਆ। ਹਾਂਜੀ ਵੀਰ,
ਸਤਿ ਸ਼੍ਰੀ ਅਕਾਲ ਜੀ।
ਮੰਡੀ ਤੜਕੇ ਹੀ ਬਾਈ ਗੇੜਾ ਦੱਬਤਾ ਹੈ ਦੋ ਵਜੇ ਮੰਡੀ 'ਚ।
ਦੋ ਵਜੇ
ਮੰਡੀ ਰੇਟ ਰੂਟ ਦਾ ਫਰਕ ਮਨ ਤਾਂ ਇਹੋ ਜਿਹਾ ਵੀ ਲੱਗਿਆ।
ਰੇਟ ਦਾ ਫਰਕ ਆ ਬਾਈ।
ਹਾਂ,
ਹਾਂ, ਪਿੰਡ ਇਹੀ ਅੱਸੀ ਰੁਪਏ ਵੇਚ ਰਹੇ, ਸੱਠ ਰੁਪਏ ਵੇਚ ਰਹੇ ਆ ਪਿਆਜ਼।
ਪਿਆਜ਼ ਉਹਦੇ ਬਾਈ ਕਹਿੰਦੇ ਪੰਜਾਹ ਬਵੰਜਾ ਤਰਵੰਜਾ ਲਾ ਲਈ।
ਪੰਤਾਲੀ, ਪੰਜਾਹ, ਬਵੰਜਾ, ਪੰਤਾਲੀ ਵੀ ਚੱਕਾ ਜਿਹੜਾ
ਉਹ ਆਹ ਅੱਸੀ ਰੁਪਏ ਕਿਲੋ ਵਾਲਾ ਕਿੱਥੇ ਹੱਥ ਫੇਰਿਆ ਆ।
ਯਾਰ ਕੋਈ ਨਹੀਂ ਦੱਸਦਾ ਪੈ ਗਈ ਤੇ ਬੋਰੀ ਲਾ ਮੋਢੇ ਚੱਲੀਏ।
ਤੇ ਜੱਗੇ ਰੇਟ ਦਾ ਫਰਕ ਇੰਨਾ ਤਾਂ ਨਹੀਂ ਹੈਗਾ ਯਾਰ ਜਿੰਨਾ ਆਪਾਂ ਕਹਿੰਦੇ। ਬੰਟੀ ਕਿੱਥੇ ਦੱਬ ਲਿਆ ਸੇਬ ਇਹ
ਇਹ ਕਰਿਆ ਟੀਕਾ ਲਾਇਆ ਕਿਸੇ।
ਲਾਇਆ? ਬੰਟੀ ਸੇਬ ਕਿਆ ਰੇਟ ਆ ਵਧੀਆ?
ਸੇਬ ਯਾਰ ਜਿਹੜਾ ਵਧੀਆ ਸਿਰੇ ਦਾ ਕੁਆਲਿਟੀ ਆ, ਉਹ ਦੇਖ ਕੇ ਆਏ ਆਪਾਂ ਗਿਫਟ ਪੈਕ, ਉਹ ਚਾਰ ਸੌ ਰੁਪਏ ਦਾ ਡੱਬਾ, ਪੰਜ ਕਿਲੋ ਅੱਸੀ ਰੁਪਏ ਪੈਂਦੇ ਉਹ।
ਅੱਸੀ ਹੈ। ਹਾਂ, ਅੱਸੀ ਰੁਪਏ।
ਉਹ ਚੱਕੋ ਬੋਰੀ ਆਪਣੀ ਆ।
ਬਾਕੀ ਧੱਕਾ ਖੜਕਿਆ ਵਾ ਪੂਰਾ ਬਾਈ।
ਆਪਣੇ ਹੀ ਮਾਰ ਆਪਾਂ ਬੋਲੀ ਕਰੀਏ ਵੀ। ਭਾਈ ਉਹ ਆ
ਉਹਨਾਂ ਦਾ
ਉਹਨਾਂ ਦੇ ਉਹ ਵੀ ਹੂੰ ਮੰਨਦਾ ਨਹੀਂ, ਆ ਵੀ ਮੰਨਦਾ
ਨਹੀਂ ਨਹੀਂ।
ਪਿਆਜ਼ ਵਾ, ਪਿਆਜ਼ ਵਧੀਆ ਬੰਟੀ ਸੁਥਰਾ। ਹਾਲੇ ਬੰਦਿਆਂ ਨੂੰ ਜਿਹਨੂੰ ਭੇਜਦਾ ਬੰਟੀ, ਉਹ ਆਪਣੇ ਆਪਣੇ ਗੱਡੀਆਂ 'ਤੇ ਖੜੇ ਦੇ ਲਾ, ਉਹਨਾਂ ਦੀਆਂ ਗੱਡੀਆਂ ਅਪਲੋਡ ਹੁੰਦੀਆਂ ਏ।
ਅਮਨ ਇੱਕ ਦੇਖ,
ਬੰਟੀ ਲੈ ਲਓ, ਨਹੀਂ ਮੈਂ ਮਿੰਜਾ ਲਾ ਕੇ ਸੌਣ ਲੱਗਿਆ ਉਹਦੀ। ਹਾਂ
ਆਪਾਂ ਸਾਰੇ ਕਹਿ ਦਿੰਦੇ ਆ ਬਈ ਬਾਈ ਸਬਜ਼ੀ ਸਬਜ਼ੀ ਵੇਚਣੀ ਬੜੀ ਔਖੀ ਆ।
ਹਾਂ
ਦੇਖ ਲਾ ਤੂੰ ਹੁਣ ਇੱਕ ਵਜੇ ਦੇ ਆਏ ਵੇ ਵਿਚਾਰੇ ਇਹ ਉਰੇ, ਫੇਰ ਰਸਤਾ ਦੇਖ ਆਪਣਾ ਕਿੰਨਾ ਡੇਂਜਰਸ ਆ।
ਹਾਂ, ਇੱਕ ਵਜੇ ਦੇ ਆਏ ਪਏ। ਹੂੰ, ਰਿਸਕੀ ਕੰਮ ਹੈ।
ਕਈ ਵਾਰ ਬੰਦੇ ਘੇਰ ਕੇ ਤੇਰੇ ਸਾਹਮਣੇ ਪੈਸੇ ਖੋਏ ਆ,
ਹਾਂ, ਪਚਵੰਜਾ।
ਪਚਵੰਜਾ ਉਹ ਬਾਈ ਦੀਆਂ।
ਅੱਛਾ, ਆ ਦੇਖੋ ਬਾਈ, ਮੂਲੀਆਂ ਵੀ ਆ ਗਈਆਂ, ਧਨੀਆ, ਸ਼ਿਮਲਾ ਮਿਰਚ, ਬੈਂਗਣੀ, ਆਦਾ, ਖੀਰੇ। ਜਗੇ ਪਿਆਜ਼ ਵਧੀਆ ਹੇਠਾਂ ਹੀ ਦੇਖ ਲੈ ਪਏ ਦੱਸਦੇ ਆ। ਮਾਟੀ ਸੇਬਾ ਕਿ ਨਹੀਂ ਗੇੜਾ ਨਾ ਮਾਰਨ ਦਈ ਇਹਨੂੰ ਹੁਣ
ਲੈ ਲਓ ਮਾਰੀ ਜਾਣ ਦੇ। ਤੇ ਨੀਂਦ ਤਾਂ ਨਹੀਂ ਆਉਂਦੀ?
ਆਉਂਦੀ ਯਾਰ।
ਆਹ ਨੀਂਦ ਆਉਂਦੀ, ਮੰਜਾ ਡਾਲਾ ਉੱਥੇ ਪੈ ਜਾ ਗੱਡੀ 'ਚ।
ਮੈਨੂੰ ਨਾ ਉਹਦੇ ਪਿਆ ਮੰਜਾ।
ਜੇ ਕਿ ਮਾਲ ਡਾਊਨ ਹੋ ਗਿਆ, ਚਲੋ ਚੱਲੀ ਯਾਰ।
ਤੜਕੇ ਆ ਟਾਈਮ ਆ, ਨੀਂਦ ਆਉਂਦੀ ਫਾਟੀ। ਚਲੋ ਚੱਲੀਏ।
ਇਹਨੂੰ ਕਹਿ ਯਾਰ ਪੰਜਾਹ ਨੂੰ ਤਾਂ ਵਿਕ ਰਹੇ ਆ।
ਚਲੋ ਹੋਰ ਦੇਖ ਲਓ, ਕਾਹੀ ਲੈਣੇ ਆ।
ਪੁੱਛਦੇ ਇਹਨੂੰ।
ਜੱਗਾ ਕਹਿੰਦਾ ਬਾਈ ਹਾਕਾ ਨਹੀਂ ਵੱਜਦੀ ਹੁਣ, ਹੱਕ ਵਾਲਾ ਕੰਮ ਗਿਆ। ਜਿਵੇਂ ਜੀਰੀ ਕਿੰਨੀ ਕਾਈ ਵੀ ਹੈ।
ਹੁਣ ਗਿਆ ਆ, ਹੁਣ ਤਾਂ ਫਰੈਸ਼ ਮਾਲ ਵਿਕਦਾ ਵਿਕਦਾ ਸਾਈਡ ਤੇ ਲੱਗ ਕੇ, ਜਿਵੇਂ ਹੁਣ ਆ ਪਿਆਜ਼ ਪਿਆ ਜਾਂ ਸੇਬ ਪਿਆ, ਇਹਦੀ ਕੋਈ ਬੋਲੀ ਨਹੀਂ, ਉਹਦੀ ਉਹਦੀ ਬੋਲੀ ਆ ਬਸ ਹੁਣ।
ਹੂੰ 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 ਮੂਰੇ ਮੂਰੇ ਜਿਹੜੇ ਖੀਰੇ ਖੁਰੇ ਟਿੱਡੀ ਭੁਣਕੀ ਐ।
ਹਾਂ, ਬਸ ਉਹਦੀ ਬੋਲੀ ਆ।
ਉਹ ਕੀ ਆ ਬਾਈ, ਵੀਹ ਰੁਪਏ ਲੱਗੀ ਮੰਡੀ 'ਚ ਕੀ ਆ?
ਕਿੰਨੀ? ਗਿਆਰਾਂ ਬਾਰਾਂ ਰੁਪਏ ਕਹਿੰਦੇ।
ਜੇਕੇ ਵੀਹ ਕੇ ਦਾ ਕੀ ਆ?
ਹਾਂ।
ਵੀਹ ਰੁਪਏ ਲੱਗੀ ਬੰਟੀ ਮੰਡੀ 'ਚ ਹੀ ਤੀਹ ਰੁਪਏ ਲੱਗੂਗੀ, ਚਾਲੀ ਅੱਜ।
ਅੱਛਾ, ਚਾਲੀ ਜੇ ਵੀਹ ਆ ਤਾਂ ਚਾਲੀ ਬਾਈ।
ਹਾਂ,
ਇਹਨਾਂ ਨੂੰ ਆਠ ਤੋਂ ਵੀ ਪੈਣੀ ਆ।
ਆੜਤ ਵੀ ਪੈਣੀ, ਇਹ ਤਾਂ ਗੱਲ ਤੇਰੀ ਠੀਕ ਹੈ।
ਕਈਆਂ ਨੂੰ ਭਈਏ ਵੀ ਸੱਚੇ ਯਾਰ
ਹਾਂ ਬਾਈ, ਲੈਣੇ ਪਿਆ ਜੇ।
ਲੈਣੇ ਆ।
ਬਸ ਠੀਕ ਹੈ। ਬਣੀ ਨਹੀਂ ਗੱਲ। ਬਾਂਟੀ ਗੱਡੀ ਲੋਡ ਹੁੰਦੀ ਆ, ਦੇਖ ਲੈ ਜਿਹੜੇ ਦੂਰ ਜਾਣੀ ਆ ਮੰਡੀਆਂ 'ਚ।
ਉਹ ਆ ਗੱਡੀ ਪਿਆ
ਆ ਲੈ ਬੈਂਗਣੀ ਦੀ ਗੱਡੀ ਉਹ ਆਈ ਇੱਧਰ।
ਉਹ ਵੀ ਗੱਡੀ ਆਈ ਕੁਝ ਹੋਰ।
ਹੂੰ
ਕਿੱਥੇ ਲੰਘ ਗਿਆ ਉਹ?
ਉਹ ਇੱਥੇ ਹੀ ਹੈ। ਲਓ ਜੀ ਬਾਈ, ਪਿਆਜ਼ ਦਾ ਗਾਟਾ ਲੈ ਲਿਆ, ਅਠਤਾਲੀ ਰੁਪਏ ਮਿਲੇ ਆ। ਅਠਤਾਲੀ ਕਿਲੋ ਹੋ ਗਏ, ਸਾਢੇ ਅਠਤਾਲੀ ਕਿਲੋ।
ਇਹ ਬਹੁਤ ਟੌਪ ਦਾ ਭਾਜੀ ਤੇ ਕਰਦਾ ਬਾਜਾ ਆਣਾ ਬਾਲ ਗੱਭੂ ਬੜ ਵਾਲਾ ਗੱਭੂ ਵਾਲਾ, ਇਹ ਟੈਨਸ਼ਨ ਲੈ।
ਇੱਧਰ ਕੱਦੂ ਸਾਹਿਬ ਪਏ ਆ।
ਗੱਲ ਸੁਣ ਲਓ, ਜਿਹੜਾ ਇਹਨੂੰ ਪੁੱਛਦਾ ਜਾਂਦਾ ਇਹਦੀ ਚਾਲੀ ਰੁਪਏ ਵਿਕ ਰਿਹਾ ਪਿੰਡਾਂ 'ਚ, ਚਾਲੀ ਪੰਜਾਹ ਚਾਲੀ ਪੰਜਾਹ।
ਕੱਦੂ ਜਿਹਦੀ ਪੁੱਛਣੀ ਦੀ ਬੇਲ ਪਰ ਲਮਕਦਾ ਤਾਂ ਹੈ ਥੱਲੇ ਪਿਆ ਦਾ, ਇਹ ਵੀ ਚਾਲੀ ਪੰਜਾਹ ਰੁਪਏ ਹੋਏ ਪਏ ਬਾਈ।
ਜਿਹੜਾ ਬੇਲ ਪਰ ਆਇਆ ਨਾ ਗਲ ਜਾਂਦਾ ਥੱਲਾ ਨੂੰ।
ਕੱਖ ਵੀ ਉਹਦਾ ਨਾਲੇ ਤੁਲਦਾ ਉਹਦੇ।
ਕਿਆ ਚੀਜ਼ ਆ ਉਹ? ਹੋਰ ਚੀਜ਼ ਹੋਣੀ ਆ। ਵੇਚਿਆ ਮਾਲ ਕਰੇਲਾ।
ਦੇਖ ਲੈ, ਸਾਰਾ ਕੁਝ ਵਿੱਚੇ ਤੁਲਣਾ ਵੀਰੇ।
ਬਾਟੀ ਆਪਾਂ ਨੇ ਕਿਆ ਲੈ ਲਿਆ?
ਪਿਆਜ਼ ਲੈ ਲਿਆ ਬਾਈ ਆਪਾਂ, ਮਿਲ ਗਿਆ ਵੀਰੇ ਸੰਤਾਲੀ ਵੀ
ਕਿੰਨੇ ਮਿਲ ਗਿਆ? ਸੰਤਾਲੀ ਰੁਪਏ ਪੈ ਗਏ ਜਗੇ।
ਹੂੰ,
ਸੰਤਾਲੀ ਪੈ ਗਿਆ।
ਠੀਕ
ਵਧੀਆ ਸੁੱਕਾ।
ਵਧੀਆ ਸੁੱਕਾ ਪਿਆਜ਼ ਬਾਈ।
ਅਸੀਂ ਨਾ।
ਆਹ ਫਾਇਦਾ ਇੱਕ ਡੇਢ ਵਜੇ ਉੱਠੇ ਦਾ,
ਹਾਂ, ਪੰਜ ਸੱਤ ਰੁਪਏ ਜੇ ਫਾਇਦਾ ਕਰਨਾ ਤਾਂ ਆਉਣਾ ਪੈ।
ਅੱਖਾਂ ਖੁੱਲ ਗਈਆਂ ਹੁਣ।
ਹੁਣ ਤਾਂ ਹੋ ਗਿਆ ਸਰੀਰ ਠੀਕ ਆ। ਨਿੰਬੂ ਪਏ ਆ। ਜੱਗਾ ਕੀ ਆ ਲੈਣ ਨੂੰ ਫਿਰਦਾ ਬਾਟੀ?
ਜੱਗੇ ਨੇ ਘਈਆ ਲੈਣੀ ਆ ਸਾਲੇ ਨੇ। ਉਹ ਬਾਈ ਦੀ ਬਣਾ ਵੀ ਦਿਓ ਡੱਬੇ ਦਾ ਲੈ ਕੇ ਆਇਆ ਮੁੰਡਾ
ਲੈ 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 ਲੈ। ਲਓ ਜੀ ਬਾਈ, ਕੀ ਵਾਲਾ ਸੌਦਾ ਮਾਰ ਲਿਆ। ਬਾਟੀ ਕਿੱਥੇ ਦੇ ਘੁੰਮ ਕੇ ਕਿੱਥੇ ਆਈ ਕੀ ਆ?
ਬਾਈ। ਉਹੀ ਬਾਈ ਕੋਲ ਮਿਲੀ ਫੇਰ ਇਹਨਾਂ ਨੂੰ ਦਸ ਰੁਪਏ ਕਿਲੋ।
ਨਾ ਕਿਆ ਰੇਟ ਮਿਲ ਗਈ? ਉਹ ਤੇਰਾ ਭਲਾ ਹੋ ਜਵੇ, ਚਾਲੀ ਵਾਲੀ ਦਸ ਨੂੰ ਲਿਆ।
ਜੱਗਾ ਹਲੇ ਵੀ ਅੜਦਾ ਤਾਂ ਕਹਿੰਦਾ ਜੇ ਹੋਰ ਸਸਤੀ ਮਿਲ ਜਵੇ।
ਇਹਦਾ ਬਹੂ ਕਹਿੰਦਾ, ਇਹਦਾ ਇਹ ਇਹ ਬਹੂ ਕਹਿੰਦਾ ਜੇ ਇਹਦੇ ਪਰ ਜਾਣ ਲੱਗ ਗਏ ਬਸ ਫਿਰ
ਹਾਂ, ਹੋਰ ਤੈਨੂੰ ਰੱਬ ਚਾਹੀਦਾ। ਬਾਈ ਇੱਕ ਗੱਲ ਹੈ, ਪਿਆਜ਼ਾਂ ਨੂੰ ਇਹਦੇ ਬਾਪੂ ਨੇ ਮਹਿੰਗੇ ਕਹਿਣਾ ਕੀ ਆ, ਪਰ ਉਹਨੇ ਖੁਸ਼ ਹੋ ਜਾਣਾ। ਉਹ ਜੱਗੇ ਉਹਨੇ ਕਹਿਣਾ ਰੋਜ਼ੇ ਕੀ ਆ ਲਿਆਏ ਕਰ, ਬਹੁਤ ਵਧੀਆ ਰੇਟ ਹੈ।
ਕੀ ਆਉਂਦਾ ਬੜਾ ਵਧੀਆ। ਹਾਂ ਭਾਈ, ਕਿਹੜਾ ਪਿੰਡ ਹੈ? ਮਾਲਕਪੁਰ, ਵੈਰੀ ਗੁੱਡ।
ਚੱਲ ਘਰ ਦੇ ਖੁਸ਼ ਆ ਬੰਟੀ ਹੁਣ।
ਹੋਰ ਚੱਲ ਛਾਲਾਂ ਮਾਰਨੀ ਇਹਨਾਂ ਨੇ ਤਾਂ।
ਹੁਣ ਕਿਤੇ ਹੁਣ ਕਿਤੇ ਗਿਆਰਾਂ ਦਿਨ ਕੀ ਆਈ ਨਾ ਖਾਈ ਜਾਏ ਉਹ ਜਿਹੜੇ ਹਿਸਾਬ ਨਾਲ ਲੈ ਲਈ ਛੇ ਛੇ ਸੱਤ ਸੱਤ ਕਿਲੋ।
ਆ ਗਏ, ਆ ਗਏ ਗਿੱਲ। ਚਲੋ ਤੁਰੋ।
ਅੱਕਾ ਮਾਰ ਦੇ ਬੰਟੀ।
ਆ ਹੁਣ ਅੱਕਾਂ ਮਾਰਨੀ ਇਹਨਾਂ ਨੇ।